ਜੀ, ਇੱਕ ਅ, ਜਿਹੜਾ ਅਨਫੋਰਚੂਨੇਟ ਇਨਸੀਡੈਂਟ ਸਰਪੰਚ ਸੰਦੀਪ ਕੁਮਾਰ ਜੀ ਦੇ ਕਤਲ ਦਾ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਦਾ ਕਤਲ ਗੋਲੀਆਂ ਮਾਰ ਕੇ ਇੱਕ ਬਾਈਕ ਤੇ ਤਿੰਨ ਅ, ਅ, ਦੋਸ਼ੀਆਂ ਨੇ ਕੀਤਾ ਸੀਗਾ। ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਉਹ ਹੁਣ ਪੁਲਿਸ ਦੀ ਹਿਰਾਸਤ 'ਚ, ਤਿੰਨੋਂ ਦੋਸ਼ੀ ਪੁਲਿਸ ਦੀ ਹਿਰਾਸਤ 'ਚ ਹੈਗੇ ਤੇ ਜਿਹੜਾ ਮੇਨ ਸ਼ੂਟਰ ਸੀਗਾ, ਉਹਦੇ ਨਾਲ ਕੱਲ ਲੇਟ ਨਾਈਟ ਜਿਹੜਾ ਹੈਗਾ ਉਹ ਪੁਲਿਸ ਦੇ ਨਾਲ ਅਮ, ਉਹਨੂੰ ਫੜਨ ਜਦੋਂ ਪੁਲਿਸ ਦੀ ਟੀਮ ਪਹੁੰਚ ਰਹੀ ਸੀਗੀ ਤੇ ਉਹਨੇ ਫਾਇਰ ਕੀਤਾ ਤੇ in brief exchange of fire ਜਿਹੜਾ ਹੈਗਾ ਉਹ ਹੀ ਸਸਟੇਨਡ ਬੁਲੇਟ ਇੰਜਰੀਜ਼, ਉਹਦੀ ਲੱਤ ਤੇ ਜਿਹੜੀ ਹੈਗੀ ਗੋਲੀਆਂ ਲੱਗੀ ਹੈਗੀ ਤੇ ਉਸ ਤੋਂ ਬਾਅਦ ਉਹਨੂੰ ਹਸਪੀਟਲ ਲਿਜਾਇਆ ਗਿਆ, ਜਿੱਥੋਂ ਜਿਹੜਾ ਹੈਗਾ ਉਹਨੂੰ ਰੈਫਰ ਅੰਮ੍ਰਿਤਸਰ ਵਾਸਤੇ ਕੀਤਾ ਗਿਆ। ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਉਸ ਤੋਂ ਇਲਾਵਾ ਬਾਕੀ ਦੋ ਦੋਸ਼ੀ ਪੁਲਿਸ ਕਸਟਡੀ 'ਚ ਹੈਗੇ। ਤੇ ਆ ਤਿੰਨ ਦੋਸ਼ੀਆਂ, ਮੇਨ ਦੋਸ਼ੀਆਂ ਤੋਂ ਇਲਾਵਾ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪੋਰਟ ਕੀਤਾ ਭੱਜਣ 'ਚ ਤੇ ਸ਼ੈਲਟਰ ਕਰਨ 'ਚ, ਹਾਰਬਰ ਹਾਰਬਰ ਕੀਤਾ ਇਹਨਾਂ ਨੂੰ ਤੇ ਇਹਨਾਂ ਨੂੰ ਫੈਸਿਲਿਟੇਟ ਵੀ ਕੀਤਾ, ਪ੍ਰਵੋਕ ਵੀ ਕੀਤਾ ਇਸ ਚੀਜ਼ ਵਾਸਤੇ, ਉਹ ਚਾਰ ਦੋਸ਼ੀ ਵੀ ਜਿਹੜੇ ਹੈਗੇ ਸਾਡੀ ਟੀਮ ਨੇ ਫੜ ਲਏ ਹੈਗੇ। ਹੁਣ ਤੱਕ ਇਸ ਕੇਸ 'ਚ ਟੋਟਲ ਸਾਡੀ ਟੀਮ ਨੇ ਸੱਤ ਦੋਸ਼ੀ ਅਹ, ਫੜੇ ਹੈਗੇ ਅਹ, ਜਿਹੜਾ ਕੇਸ ਮਰਡਰ ਦਾ ਹੈਗਾ ਇਹਦੇ ਵਿੱਚ। ਤੇ ਇੱਕ ਐਫ ਆਈ ਆਰ ਤਿੰਨ ਸੌ ਸੱਤ ਦਾ ਤੇ ਅਮ, ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦਾ ਜਿਹੜਾ ਹੈਗਾ ਸਾਡੀ ਟੀਮ ਤੇ ਫਾਇਰਿੰਗ ਕਰਨ ਦੇ ਅਹ, ਵਜੋਂ ਦਰਜ ਕੀਤਾ ਗਿਆ ਪੁਲਿਸ ਸਟੇਸ਼ਨ ਹਰਿਆਣਾ ਵਿੱਚ, ਜਿਹੜਾ ਦੋਸ਼ੀ ਹੈਗਾ ਮੇਨ ਦੋਸ਼ੀ ਵਿੱਕੀ ਐਲੀਆਸ ਮਰੂ ਦੇ ਉੱਤੇ। ਤੇ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਹ, ਅੱਗੇ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਪੂਰਾ ਕੋਰੋਬਰੇਟ ਕਰਕੇ, ਸਾਰਿਆਂ ਤੋਂ ਪੁੱਛਤਾਛ ਕਰਕੇ ਡਿਟੇਲਡ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਜੀ।
ਸਰ, ਮੇਨ ਰੀਜ਼ਨ ਕੀ ਨਿਕਲਿਆ ਜੀ?
ਦੇਖੋ, ਹੁਣ ਤੱਕ ਜਿਹੜਾ ਹੈਗਾ ਮੇਨ ਰੀਜ਼ਨ, ਕਿਉਂਕਿ ਮੇਨ ਅਕਿਊਜ਼ਡ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹ ਫਾਇਰ ਇੰਜਰੀ ਸਸਟੇਨ ਕੀਤੀ ਹੈਗੀ ਉਹਨੇ ਤੇ ਉਸ ਤੋਂ ਬਾਅਦ ਉਹ ਹਸਪੀਟਲ ਰੈਫਰ ਕੀਤਾ ਗਿਆ ਹੈਗਾ, ਹੀ is under treatment. ਪਰ ਉਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਬਾਕੀ ਸਾਥੀ ਤੇ ਉਹਨਾਂ ਦੇ ਹੈਗੇ ਤੇ ਜਿਹੜੀ ਪ੍ਰਾਇਮਰੀ ਪੁੱਛਤਾਛ ਹੈਗੀ, ਉਹਨੂੰ ਮੈਂ ਹਾਲੇ ਕਨਕਲੂਡ ਨਹੀਂ ਕਰ ਸਕਦਾ ਕਿਸੇ ਵੀ ਤਰੀਕੇ ਨਾਲ। ਬਟ ਜਿਹੜੀ ਪ੍ਰਾਇਮਰੀ ਪੁੱਛਤਾਛ ਹੈਗੀ, ਉਹਦਾ ਵਨ ਆਫ the reason ਜਿਹੜਾ ਰਿਹਾ ਹੈਗਾ ਕਿ ਜਿਹੜਾ ਇੱਕ ਵੀਡੀਓ ਤੁਸੀਂ ਸ਼ੇਅਰ ਕਰ ਰਹੇ ਸੀਗੇ, ਉਹ ਵੀਡੀਓ ਦੇ ਬਾਰੇ ਉਹਨੂੰ ਕਾਫੀ ਟੀਜ਼ ਕੀਤਾ ਗਿਆ ਤੇ ਉਹ ਵੀਡੀਓ ਦੀ ਪਲੀ ਤੇ ਹੀ ਉਹਨੂੰ ਪ੍ਰਵੋਕ ਕੀਤਾ ਗਿਆ ਤੇ ਉਸ ਤੇ ਜਿਹੜਾ ਹੈਗਾ ਇਸ ਕ੍ਰਾਈਮ ਨੂੰ ਉਹਨੇ ਅਹ, ਅੰਜਾਮ ਦਿੱਤਾ ਹੈਗਾ। ਬਟ ਜਿਹੜਾ ਹੈਗਾ ਹਾਲੇ ਫਰਦਰ ਅਸੀਂ ਉਦੋਂ ਤੱਕ ਸੈਟੀਸਫਾਈ ਨਹੀਂ ਹੁੰਦੇ ਹੈਗੇ ਜਦੋਂ ਤੱਕ ਸਾਰੀ ਚੀਜ਼ਾਂ ਕੋਰੋਬਰੇਟ ਨਹੀਂ ਹੋ ਜਾਂਦੀ ਹੈ, ਜਿਹੜਾ ਮੇਨ ਅਕਿਊਜ਼ਡ ਨੂੰ ਟ੍ਰੀਟਮੈਂਟ ਤੋਂ ਬਾਅਦ ਲਿਆ ਕੇ ਉੱਥੋਂ ਪੁੱਛਤਾਛ ਨਹੀਂ ਕਰ ਦਿੱਤੀ ਜਾਂਦੀ ਹੈਗੀ ਤੇ ਸਾਰਿਆਂ ਦੇ ਨਾਲ ਉਹਦੀ ਪੁੱਛਤਾਛ ਨੂੰ ਕੋਰੋਬਰੇਟ ਨਹੀਂ ਕਰ ਦਿੱਤਾ।
ਸਰ, ਇਹ ਵਾਰਦਾਤ ਤੋਂ ਬਾਅਦ ਲੋਕਲ ਹੀ ਘੁੰਮ ਰਿਹਾ ਸੀਗਾ?
ਨਹੀਂ ਆ ਇਹਨੇ ਬਹੁਤ ਵੱਖਰੇ ਵੱਖਰੇ ਠਿਕਾਣੇ ਜਿਹੜੇ ਹੈਗੇ ਆਪਣੇ ਬਦਲੇ ਹੈਗੇ, ਜਿਹਦੇ ਵਿੱਚ ਕਪੂਰਥਲੇ ਤੋਂ ਲੈ ਕੇ ਬਟਾਲੇ ਤੋਂ ਲੈ ਕੇ ਲੁਧਿਆਣਾ ਜਿਹੜਾ ਹੈਗਾ ਉੱਥੋਂ ਤੱਕ ਜਲੰਧਰ, ਇਹਨੇ ਚਾਰੋਂ ਪਾਸੇ ਜਿਹੜਾ ਹੈਗਾ ਡੇਲੀ ਆਲਮੋਸਟ ਇਹਨੇ ਆਪਣਾ ਠਿਕਾਣਾ ਬਦਲਣਾ ਅਹ, ਰੱਖਿਆ ਹੈਗਾ। ਤੇ ਆ ਕਾਫੀ ਸ਼ਾਤਿਰ ਸੀਗਾ ਜਿਹਨੇ ਫੋਨ ਆਪਣੇ ਜਿਹੜੇ ਹੈਗੇ ਬੰਦ ਕਰ ਲੈਣੇ, ਫੋਨ ਦੂਸਰੇ ਲੋਕਾਂ ਦੇ ਫੋਨ ਯੂਜ਼ ਕਰਕੇ ਇਹਨੇ ਕਾਲਸ ਯੂਜ਼ ਕਰਨੀ ਤੇ ਉਸ ਤਰੀਕੇ ਨਾਲ ਜਿਹੜਾ ਹੈਗਾ ਇਹਨੇ ਕੀਤਾ। ਬਟ ਸਾਡੀ ਟੀਮ ਨੇ ਬਹੁਤ ਮਿਹਨਤ ਕਰਦੇ ਹੋਏ ਜਿਹੜਾ ਹੈਗਾ ਉਹ technical investigation, at the same time human input ਤੇ ਇਨਫੋਰਮੇਸ਼ਨ ਦਾ ਕਾਫੀ ਉਹਦੇ 'ਚ ਰੋਲ ਰਿਹਾ ਹੈਗਾ। ਇਸ ਪੂਰੇ ਕੇਸ ਦੀ ਇਨਵੈਸਟੀਗੇਸ਼ਨ ਦੇ ਸੰਬੰਧ ਵਿੱਚ ਲਗਭਗ ਸਾਡੀ ਟੀਮਸ ਨੇ ਅਰਾਊਂਡ ਅੱਸੀ ਰੇਡਸ ਜਿਹੜੀ ਹੈਗੀ ਉਹ ਕੀਤੀ ਤੇ ਲਗਭਗ ਜਿਹੜਾ ਹੈਗਾ ਉਹ ਚਾਲੀ ਤੋਂ ਜ਼ਿਆਦਾ ਲੋਕਾਂ ਦੇ ਨਾਲ ਪੁੱਛਤਾਛ ਵੱਖ-ਵੱਖ ਸਮੇਂ ਤੇ ਅਹ, ਇਹਦੇ ਇਨਫੋਰਮੇਸ਼ਨ ਡਿਵੈਲਪ ਕਰਨ ਵਾਸਤੇ ਕਰਦੀ ਰਹੀ ਹੈਗੀ ਸਾਡੀ ਟੀਮ।
ਤੇ ਫਾਰਮਲ, ਇਨਫਾਰਮਲ ਕਈ ਤਰੀਕੇ ਦੇ ਚੈਨਲਸ ਦੇ ਰਾਹੀਂ ਇਹਦੀ ਇਨਵੈਸਟੀਗੇਸ਼ਨ ਨੂੰ ਕੀਤਾ ਗਿਆ। ਤੇ ਫਾਈਨਲੀ ਸਾਡੀ ਟੀਮ ਜਿਹੜੀ ਹੈਗੀ ਐਸਪੀਡੀ ਦੀ ਅਗਵਾਈ ਹੇਠ D S P D, incharge C I A, S H O Hariana, S H O Dasuya, S H O Bullowal, D S P R, S H O Mitiana, S H O Hajipur, ਬਾਕੀ ਅਸੀਂ ਐਸਐਸਪੀ ਜਲੰਧਰ ਰੂਰਲ ਦੀ ਵੀ ਹੈਲਪ ਲਿੱਤੀ, ਐਸਐਸਪੀ ਕਪੂਰਥਲਾ ਦੀ ਵੀ ਹੈਲਪ ਲਿੱਤੀ, ਸੀਪੀ ਸਾਹਿਬ ਆਪਣੇ ਜਲੰਧਰ ਵਾਲਿਆਂ ਦੀ ਵੀ ਹੈਲਪ ਲਿੱਤੀ। ਸਾਡੇ ਡੀਆਈਜੀ ਸਾਹਿਬ ਸਾਨੂੰ ਰੈਗੂਲਰਲੀ ਗਾਈਡ ਕਰਦੇ ਰਹੇ ਹੈਗੇ ਤੇ ਉਹ ਹੈੱਡਕੁਆਟਰ ਤੋਂ ਅਸੀਂ ਡੀਜੀ ਸਾਹਿਬ ਦੀ ਗਾਈਡੈਂਸ 'ਚ special D G law and order, A D G intelligence ਤੇ ਏਡੀਜੀ ਸੀਆਈ ਕਾਊਂਟਰ ਇੰਟੈਲੀਜੈਂਸ ਤੇ ਇੰਟੈਲੀਜੈਂਸ ਯੂਨਿਟ ਦਾ ਵੀ ਸਾਨੂੰ ਬਹੁਤ ਸਪੋਰਟ ਰਿਹਾ ਹੈਗਾ, ਜਿਹਦੇ ਕਰਕੇ ਅਸੀਂ ਇਹਨੂੰ ਬੜੇ ਲਿਮਿਟਿਡ ਟਾਈਮ 'ਚ ਅਸੀਂ ਟਰੇਸ ਕਰੈਕ ਕਰਕੇ ਕਰੈਕ ਕਰ ਪਾਏ ਤੇ ਸਾਰੇ ਦੋਸ਼ੀ ਫੜ ਪਾਏ।
ਸਰ, ਹਥਿਆਰ ਕਿੱਥੋਂ ਲੈ ਕੇ ਆਏ ਸੀ ਸਰ ਇਹ?
ਉਹ ਹਾਲੇ ਦੇਖੋ, ਅਹ ਹਥਿਆਰ ਜਿਹੜੇ ਲੈ ਕੇ ਆਏ ਹੈਗੇ ਉਹ ਦੋਸ਼ੀ ਕਿਉਂਕਿ ਅੰਡਰ ਟ੍ਰੀਟਮੈਂਟ ਹੈਗਾ, ਤੁਹਾਨੂੰ ਦੱਸਿਆ ਮੈਂ ਗੱਲ, ਤੇ ਕੁਝ ਲੋਕਾਂ ਨੇ ਫੈਸਿਲਿਟੇਟ ਕੀਤਾ ਹੈਗਾ ਉਹਨੂੰ, ਉਹ ਸਾਡੇ ਕੁਝ ਚੀਜ਼ਾਂ ਸਾਹਮਣੇ ਆਈ ਹੈਗੀ, ਬਟ ਜਦੋਂ ਤੱਕ ਕਿ ਪੂਰੀ ਇਨਵੈਸਟੀਗੇਸ਼ਨ ਕੰਕਲੂਡ ਕਰ ਕਰ ਨਹੀਂ ਲੈਂਦੇ ਹੈਗੇ ਅਸੀਂ, ਉਦੋਂ ਤੱਕ ਅਸੀਂ ਹਾਲੇ ਇਹਦੇ ਬਾਰੇ ਕਮੈਂਟ ਨਹੀਂ ਕਰਾਂਗੇ।
ਠੀਕ ਠੀਕ।
Thank you ਜੀ।